ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪ੍ਰਤਾਪ ਸਿੰਘ Bajwa ਨੇ ਕਦੇ ਸੋਚਿਆ ਨਹੀਂ ਹੋਣਾ ਕਿ ਇਸ ਤਰ੍ਹਾਂ ਇੱਕ ਵੱਡਾ ਪ੍ਰਹਾਰ ਕਰੇਗੀ ਆਮ ਆਦਮੀ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ, ਯਾਨੀ ਕਿ ਪੁੱਠਾ ਪੰਗਾ ਲਿਆ ਹੈ ਪ੍ਰਤਾਪ ਸਿੰਘ Bajwa ਨੇ। ਪ੍ਰਤਾਪ ਸਿੰਘ Bajwa ਦੀ ਕਿਸੇ ਵੀ ਸਮੇਂ ਗ੍ਰਿਫਤਾਰੀ ਹੋ ਸਕਦੀ ਹੈ। ਇਧਰ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਐਲਓਪੀ ਯਾਨੀ ਕਿ ਵਿਰੋਧੀ ਧਿਰ ਦਾ ਨੇਤਾ ਵੀ ਲੱਭਣਾ ਸ਼ੁਰੂ ਕਰ ਦਿੱਤਾ ਹੈ। ਪ੍ਰਤਾਪ ਸਿੰਘ Bajwa ਨੇ ਜਿਹੜੀ ਗੱਲ ਕਹੀ ਕਿ 38 ਬੰਬ ਹਾਲੇ ਪੰਜਾਬ ਦੇ ਵਿੱਚ ਚੱਲਣ ਵਾਲੇ ਨੇ, ਪ੍ਰਹਾਰ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਈਵਨ ਦੋ 32 ਦੰਦ ਉਖਾੜ ਦਿਆਂਗੇ, ਇਹ ਅਮਨ ਅਰੋੜਾ ਨੇ ਕਹਿ ਦਿੱਤਾ। ਅਮਨ ਅਰੋੜਾ ਨੂੰ ਲੈ ਕੇ ਜਿਹੜਾ ਬਵਾਲ ਮਚਿਆ, ਉਸ ਤੋਂ ਬਾਅਦ ਪ੍ਰਤਾਪ ਸਿੰਘ Bajwa ਤੇ FIR ਦਰਜ ਹੋਈ। ਅੱਜ ਜਿਹੜਾ ਫੈਸਲਾ ਆਇਆ ਹੈ ਪ੍ਰਤਾਪ ਸਿੰਘ Bajwa ਨੂੰ ਲੈ ਕੇ, ਵੈਸੇ ਫੈਸਲਾ ਜਿਹੜਾ ਗ੍ਰਿਫਤਾਰੀ ਵਾਲਾ ਹੈ ਉਹ 7 ਮਈ ਤੱਕ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਮੁਲਤਵੀ ਕਰ ਦਿੱਤਾ ਹੈ। ਲੇਕਿਨ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਇਹ ਵੀ ਕਿਹਾ ਹੈ ਕਿ 7 ਮਈ ਤੋਂ ਪਹਿਲਾਂ ਪ੍ਰਤਾਪ ਸਿੰਘ Bajwa ਦੀ ਗ੍ਰਿਫਤਾਰੀ ਹੋ ਸਕਦੀ ਹੈ। ਜਦੋਂ ਅਸੀਂ ਉਸ ਨੂੰ ਗ੍ਰਿਫਤਾਰ ਕਰਨਾ ਚਾਹਾਂਗੇ ਤੱਥਾਂ ਦੇ ਆਧਾਰ ਤੇ, ਤੇ ਉਹ ਅਸੀਂ ਪਹਿਲਾਂ ਹੀ ਜਿਹੜਾ ਵਾਰਨਿੰਗ ਦੇ ਦਿੱਤੀ ਜਾਵੇਗੀ, ਜਾਣਕਾਰੀ ਦੇ ਦਿੱਤੀ ਜਾਵੇਗੀ ਪ੍ਰਤਾਪ ਸਿੰਘ Bajwa ਨੂੰ ਕਿ ਉਹ ਆਪਣੇ ਆਪ ਸਰੈਂਡਰ ਕਰ ਦੇਣ। ਪ੍ਰਤਾਪ ਸਿੰਘ Bajwa ਜੇਕਰ ਜਰਨੈਲ ਹੀ ਇਹਨਾਂ ਦੇ ਚਲੇ ਗਏ ਤਾਂ ਫਿਰ ਐਲਓਪੀ ਦਾ ਵਿਰੋਧੀ ਧਿਰ ਦਾ ਨੇਤਾ ਕੌਣ ਹੋਵੇਗਾ? ਦੂਸਰੇ ਪਾਸੇ ਰਾਜਾ ਵੜਿੰਗ ਨੂੰ ਬਦਲਾਵ ਦੀਆਂ ਚਰਚਾ ਜਿਹੜੀਆਂ ਚੱਲ ਪਈਆਂ ਨੇ, ਕਿਉਂਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਸੁਨੀਲ ਕੁਮਾਰ ਜਾਖੜ ਵਰਗਾ ਇੱਕ ਹਿੰਦੂ ਚਿਹਰਾ ਵੀ ਚਾਹੀਦਾ ਹੈ Congress ਪਾਰਟੀ ਨੂੰ, ਜਿਹੜਾ ਸ਼ਹਿਰੀ ਵੋਟ Congress ਪਾਰਟੀ ਦੇ ਖੇਮੇ ਦੇ ਵਿੱਚ ਪਵਾ ਸਕੇ। ਜਿਸ ਤਰ੍ਹਾਂ ਅਮਨ ਅਰੋੜਾ ਵਾਲਾ ਪੱਤਾ ਕਿਹਨੇ ਖੇਡਿਆ? ਇਹ ਖੇਡਿਆ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ। ਉਸੇ ਤਰ੍ਹਾਂ ਹੁਣ ਪੱਤਾ ਖੇਡਣ ਜਾ ਰਹੀ ਹੈ, ਉਹਦੇ ਵਿੱਚ ਪ੍ਰਗਟ ਵੀ ਨੇ, ਉਹਦੇ ਵਿੱਚ ਰਾਣਾ Gurjit ਵੀ ਨੇ, ਉਹਦੇ ਵਿੱਚ Navjot Singh Sidhu ਵੀ ਨੇ। ਯਾਨੀ ਕਿ ਇੱਕ ਹਿੰਦੂ ਚਿਹਰਾ, ਇੱਕ ਜੱਟ ਸਿੱਖ ਚਿਹਰਾ, ਦੋਨੋਂ ਚਿਹਰੇ ਉਤਾਰਨੇ ਪੈਣਗੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ। ਰਾਜਾ ਵੜਿੰਗ ਨੂੰ ਤਾਂ ਕੋਈ ਪ੍ਰਧਾਨ ਹੀ ਨਹੀਂ ਮੰਨਦਾ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਸੀ, ਇਸੇ ਤਰ੍ਹਾਂ ਹੀ ਹੋ ਰਿਹਾ ਹੈ, ਕਿਉਂਕਿ ਭਾਰਤ ਭੂਸ਼ਣ ਆਸ਼ੂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਭਾਰਤ ਭੂਸ਼ਣ ਆਸ਼ੂ ਵੱਲੋਂ ਵਾਰਤਾਲਾਪ ਵੀ ਨਹੀਂ ਕੀਤੀ ਜਾ ਰਹੀ ਰਾਜਾ ਵੜਿੰਗ ਦੇ ਨਾਲ। ਇੱਧਰ ਪ੍ਰਤਾਪ ਸਿੰਘ Bajwa ਦੀ ਜਿਹੜੀ ਹੈ ਗ੍ਰਿਫਤਾਰੀ ਕਿਸੇ ਵੀ ਸਮੇਂ ਹੋ ਸਕਦੀ ਹੈ, ਜਿਸ ਤਰ੍ਹਾਂ ਕਹਿ ਦਿੱਤਾ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ। ਰਾਜਾ ਵੜਿੰਗ ਨੂੰ ਬਦਲਾਉਣ ਦੀਆਂ ਚਰਚਾਵਾਂ ਛਿੜ ਪਈਆਂ ਨੇ।
Navjot Singh Sidhu, ਪ੍ਰਗਟ ਸਿੰਘ, ਰਾਣਾ Gurjit ਸਿੰਘ ਇਸ ਦੌੜ ਦੇ ਵਿੱਚ ਨੇ, ਕਿਉਂਕਿ ਇਹਨਾਂ ਕੋਲ ਇਹ ਫੈਕਟ ਹੁੰਦੇ ਨੇ, ਤੱਥ ਹੁੰਦੇ ਨੇ, ਇਹ ਵਿਰੋਧ ਕਰਦੇ ਨੇ ਵਿਰੋਧੀ ਪਾਰਟੀ ਯਾਨੀ ਕਿ ਆਮ ਆਦਮੀ ਪਾਰਟੀ ਦੇ। ਵੈਸੇ ਤਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਵਿਧਾਨ ਸਭਾ ਦੇ ਸੈਸ਼ਨ ਵਿੱਚ ਹੁੰਦੇ ਨੇ ਤੇ ਉਹ ਫਾਈਲਾਂ ਦੀ ਗੱਲ ਕਰਦੇ ਨੇ, ਅਸੀਂ ਤੁਹਾਡੀਆਂ ਫਾਈਲਾਂ ਖੋਲ੍ਹ ਲਵਾਂਗੇ, ਸੋਨਿਆਂ ਵਾਲੀਆਂ, ਬੱਸਾਂ ਵਾਲੀਆਂ, ਜ਼ਮੀਨਾਂ ਵਾਲੀਆਂ, ਜਿਹੜੇ ਤੁਸੀਂ ਮੌਰਗੇਜ ਕੀਤੀਆਂ ਨੇ। ਤਾਂ ਫਿਰ ਜਿਹੜੇ ਆ Congress ਪਾਰਟੀ ਦੇ ਜਿੰਨੇ ਵੀ ਲੋਕ ਹੁੰਦੇ ਨੇ, ਸਾਰੇ ਚੁੱਪ ਹੋ ਜਾਂਦੇ ਨੇ। ਇਸ ਲਈ ਇੱਕ ਨਿਰਪੱਖ, ਜਿਸ ਤਰ੍ਹਾਂ ਰਾਣਾ Gurjit ਸਿੰਘ ਫੈਕਚੁਅਲ ਗੱਲ ਕਰਦਾ ਹੈ, ਪ੍ਰਗਟ ਸਿੰਘ ਜਿਹੜੇ ਨੇ ਉਹ ਫੈਕਚੁਅਲ ਤੱਥਾਂ ਦੇ ਬੇਸ ਤੇ ਗੱਲ ਕਰਦੇ ਨੇ, ਰਾਜਾ ਵੜਿੰਗ ਦੇ ਕੋਲੋਂ ਫੈਕਚੁਅਲ ਗੱਲ ਹੁੰਦੀ ਨਹੀਂ। ਇਸੇ ਕਰਕੇ ਹੁਣ ਇੱਕ ਪਾਸੇ ਪ੍ਰਧਾਨ ਨੂੰ ਬਣਾਉਣ ਦੀਆਂ ਬਦਲਾਵਣ ਦੀਆਂ ਚਰਚਾਵਾਂ ਛਿੜ ਪਈਆਂ ਨੇ ਕਿ ਰਾਜਾ ਵੜਿੰਗ ਦੀ ਥਾਂ ਰਾਣਾ Gurjit ਸਿੰਘ ਲੈ ਸਕਦਾ ਹੈ, ਪ੍ਰਗਟ ਸਿੰਘ ਲੈ ਸਕਦਾ ਹੈ ਜਾਂ Navjot Singh Sidhu ਲੈ ਸਕਦੇ ਨੇ। ਦੂਸਰੇ ਪਾਸੇ ਹਿੰਦੂ ਭਾਈਚਾਰੇ ਤੋਂ ਚਾਹੇ ਉਹ ਮੇਨ ਪ੍ਰਧਾਨ ਹੋਵੇ, ਚਾਹੇ ਉਹ ਵਾਈਸ ਪ੍ਰਧਾਨ ਹੋਵੇ, ਉਹ ਵੀ ਜਲਦੀ ਤੋਂ ਜਲਦੀ ਚਿਹਰਾ ਐਲਾਨਣ ਜਾ ਰਹੀ ਹੈ Congress ਪਾਰਟੀ ਦੀ ਹਾਈ ਕਮਾਂਡ, ਕਿਉਂਕਿ ਭਾਰਤ Congress ਪਾਰਟੀ ਨੂੰ ਸਮਝ ਨਹੀਂ ਆ ਰਿਹਾ ਕਿ ਹੁਣ ਜਾਈਏ ਤੇ ਜਾਈਏ ਕਿਹੜੇ ਪਾਸੇ। ਜਿਸ ਤਰ੍ਹਾਂ ਹੁਣ ਵਿਵਾਦ, ਧੜੇਬੰਦੀ, ਗੁੱਟਬੰਦੀ, ਇੱਕ ਦੂਜੇ ਉੱਤੇ ਇਲਜ਼ਾਮ ਲਾਉਣਾ, ਇੱਕ ਦੂਜੇ ਨੂੰ ਕਹਿ ਦੇਣਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਹੋ, ਤੀਜਾ ਕਹਿੰਦਾ ਹੈ ਤੁਸੀਂ ਆਮ ਆਦਮੀ ਪਾਰਟੀ ਦੇ ਇਸ਼ਾਰਿਆਂ ਤੇ ਕੰਮ ਕਰਦੇ ਹੋ, ਤੀਸਰਾ ਕਹਿੰਦਾ ਹੈ ਕਿ ਤੁਹਾਡੀਆਂ ਜੜ੍ਹਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨੇ। ਯਾਨੀ ਕਿ ਸਾਰੀ ਜਿਹੜੀ ਕਹਾਣੀ ਹੈ ਇਹ Congress ਪਾਰਟੀ ਦੀ ਉਲਝੀ ਹੋਈ ਹੈ। ਇਸ ਕਹਾਣੀ ਉਲਝੀ ਨੂੰ ਸੁਲਝਾਇਆ ਕਿਵੇਂ ਜਾਵੇਗਾ? ਸੁਲਝਾਉਣ ਲਈ Navjot Singh Sidhu, ਰਾਣਾ Gurjit, ਪ੍ਰਗਟ ਸਿੰਘ ਵਰਗਾ ਇੱਕ ਨਿਰਪੱਖ ਆਗੂ ਚਾਹੀਦਾ ਹੈ। ਜਿਸ ਤਰ੍ਹਾਂ ਪੱਤਾ ਆਮ ਆਦਮੀ ਪਾਰਟੀ ਨੇ ਖੇਡਿਆ ਹੈ ਅਮਨ ਅਰੋੜਾ ਨੂੰ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਾ ਕੇ ਹਿੰਦੂ ਚਿਹਰਾ, ਇਸ ਤਰ੍ਹਾਂ ਇੱਕ ਹਿੰਦੂ ਚਿਹਰਾ ਵੀ ਉਤਾਰਨਾ ਪਵੇਗਾ। ਯਾਨੀ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਜੇ ਵੋਟ ਬੈਂਕ ਦੀ ਗੱਲ ਕਰੀਏ ਤੇ 27% ਲਗਭਗ ਵੋਟ ਹੈ। ਹਾਲਾਂਕਿ ਵਪਾਰੀ ਵਰਗ ਜਿਹੜਾ ਹੈ ਜਾਂ ਹਿੰਦੂ ਭਾਈਚਾਰੇ ਦਾ ਵਪਾਰੀ ਵਰਗ ਹੈ, ਉਹ ਹਮੇਸ਼ਾ ਹੀ 2017 ਤੋਂ ਲੈ ਕੇ ਹੁਣ ਤੱਕ ਉਹ Congress ਪਾਰਟੀ ਨੂੰ ਵੋਟ ਪਾਉਂਦਾ ਆਇਆ ਹੈ, ਕਿਉਂਕਿ ਜਿਹੜਾ ਵਪਾਰੀ ਵਰਗ ਹੈ, ਹਮੇਸ਼ਾ ਉਹਨਾਂ ਦੀ ਦਿਲੀ ਇੱਛਾ ਰਹੀ ਹੈ, ਚਾਹੇ ਸੈਂਟਰ ਹੋਵੇ, ਚਾਹੇ ਪੰਜਾਬ ਹੋਵੇ, ਚਾਹੇ ਭਾਰਤ ਦਾ ਹੋਰ ਕੋਈ ਸੂਬਾ ਹੋਵੇ, ਕਿ Congress ਪਾਰਟੀ ਦੀ ਸਰਕਾਰ ਆਉਣੀ ਚਾਹੀਦੀ ਹੈ, ਕਿਉਂਕਿ Congress ਪਾਰਟੀ ਦੀ ਸਰਕਾਰ ਵਪਾਰੀ ਵਰਗ ਦੇ ਲਈ ਬਹੁਤ ਚੰਗੀ ਹੈ। ਇਸ ਲਈ ਹੁਣ ਵਿਉਂਤਬੰਦੀਆਂ ਬਣ ਰਹੀਆਂ ਨੇ ਹਿੰਦੂ ਚਿਹਰੇ, ਜੱਟ ਸਿੱਖ ਚਿਹਰੇ ਨੂੰ ਲੈ ਕੇ ਅਤੇ ਪ੍ਰਤਾਪ ਸਿੰਘ Bajwa ਨੂੰ ਬੁਲਾਉਣ ਦੀਆਂ, ਬਦਲਾਉਣ ਦੀਆਂ, ਕਿਉਂਕਿ ਪ੍ਰਤਾਪ ਸਿੰਘ Bajwa ਦੀ ਗ੍ਰਿਫਤਾਰੀ, ਕਿਉਂਕਿ ਅੱਜ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਸਿੱਧੇ ਸ਼ਬਦਾਂ ਵਿੱਚ ਕਹਿ ਦਿੱਤਾ ਹੈ, 7 ਡੇਟ ਤੱਕ ਅਸੀਂ ਮੁਲਤਵੀ ਕਰ ਦਿੱਤੀ ਹੈ, 7 ਮਈ ਤੱਕ। ਉਸ ਤੋਂ ਪਹਿਲਾਂ ਜੇ ਗ੍ਰਿਫਤਾਰ ਕਰਨਾ ਹੋਇਆ ਤੇ ਪ੍ਰਤਾਪ ਸਿੰਘ Bajwa ਨੂੰ ਆਪਣੇ ਆਪ ਸਰੈਂਡਰ ਕਰਨਾ ਪਵੇਗਾ। ਯਾਨੀ ਕਿ ਇੱਕ ਪਾਸੇ ਪ੍ਰਧਾਨ, ਇੱਕ ਪਾਸੇ ਵਿਰੋਧੀ ਧਿਰ ਦਾ ਨੇਤਾ, ਇੱਕ ਪਾਸੇ ਹਿੰਦੂ ਚਿਹਰੇ ਨੂੰ ਲੈ ਕੇ, ਦੂਸਰੇ ਪਾਸੇ ਜੱਟ ਸਿੱਖ ਚਿਹਰੇ ਨੂੰ ਲੈ ਕੇ ਫਿਰ ਇੱਕ ਵਾਰ Congress ਪਾਰਟੀ ਦੀ ਹਾਈ ਕਮਾਂਡ ਭੰਬਲ ਭੂਸੇ ਵਿੱਚ ਪੈ ਗਈ ਹੈ। ਖਾਸ ਕਰਕੇ ਭੂਪੇਸ਼ ਬਘੇਲ ਜੋ ਪੰਜਾਬ ਦੇ ਨਵੇਂ ਇੰਚਾਰਜ ਬਣੇ ਨੇ, ਵੀ ਕਿਸ ਤਰ੍ਹਾਂ ਦੀ ਰਣਨੀਤੀ ਬਣਾਈ ਜਾਵੇ ਤਾਂ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤੀਆਂ ਜਾਣ। ਧੰਨਵਾਦ।